ਵਰਮੀ ਕੰਪੋਸਟ ਦੇ ਕੰਮ 'ਚ ਬੜਾ ਜ਼ਿਆਦਾ ਫਰਕ ਹੈ। ਤੁਸੀਂ ਵੇਖ ਸਕਦੇ ਹੋ, ਝੋਨਾ ਲੱਗੇ ਨੂੰ ਹੋਏ ਦਿਨ 23 ਹੋਏ ਆ। ਇਹ 23 ਦਿਨ ਦਾ ਝੋਨਾ ਹੈ ਤੇ ਤੁਸੀਂ ਵੇਖ ਸਕਦੇ ਹੋ ਬੂਟਾ ਕਿੱਡਾ ਚੰਗਾ ਮਾਰਿਆ ਹੋਇਆ। ਨਾਲੇ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ ਮੈਂ, ਔਰਗੈਨਿਕ ਚੀਜ਼ ਹੈ, ਕੋਈ ਕੈਮੀਕਲ ਨਹੀਂ, ਕੋਈ ਜ਼ਹਿਰ ਨਹੀਂ, ਕੋਈ ਸਪਰੇਅ ਨਹੀਂ। ਝੋਨਾ ਹਜੇ ਫੋਟਾਂ ਦੇ ਵਾਲੇ ਕੱਢੀ ਤਰ੍ਹਾਂ ਆਉਂਦਾ। ਇਹ ਚੀਜ਼ਾਂ ਪਾਇਆ ਕਰੋ। ਅਸੀਂ ਵੀ ਪ੍ਰਮੋਟ ਕਰਦੇ ਹਾਂ ਵੀ ਜਿਹੜੇ ਚੰਗੇ ਚੀਜ਼ਾਂ ਉਹੀ ਪਾਈਆਂ ਜਾਣ, ਪਰ ਫਾਰਮਰ ਵੀ ਕਿਤੇ ਨਾ ਕਿਤੇ ਸਾਨੂੰ ਫਿਰ ਮਾੜਾ ਬੋਲ ਦਿੰਦੇ। ਜੋ ਕਿਸੇ ਦੀ ਵੀਡੀਓ ਪਾਉਂਦੇ ਆ, ਕਹਿੰਦੇ ਆ ਤੁਸੀਂ ਯਾਰ ਜ਼ਹਿਰ ਵੇਚ ਰਹੇ ਹੋ, ਪਰ ਜ਼ਹਿਰ ਨਹੀਂ ਵੇਚ ਰਹੇ, ਅਸੀਂ ਪ੍ਰਮੋਟ ਵੀ ਕਰ ਰਹੇ ਹਾਂ। ਹਾਲੇ ਤੁਸੀਂ ਇਹ ਵਰਮੀ ਹੈ ਆਪਣੇ ਕੋਲ, ਗੱਟਾ 25 ਕਿਲੋ ਦਾ ਹੈ, ਏਕੜ ਦਾ ਪੈਣਾ, ਜਿਹੜਾ ਮਰਜ਼ੀ ਝੋਨਾ ਬਰਾਬਰ ਲਾ ਦਿਓ ਇਹ ਗੱਟਾ ਪਾ ਕੇ, ਤੁਹਾਨੂੰ ਆਪੇ ਪਤਾ ਲੱਗੂ। ਤੁਸੀਂ ਝੋਨੇ ਰੰਗ ਸੋਨ ਵੇਖ ਸਕਦੇ ਹੋ ਤੇ ਝੋਨੇ ਫਟਾਰ ਵੀ ਵੇਖ ਸਕਦੇ ਹੋ, ਕਿੰਨੀ ਚੰਗੀ ਫਟਾਰ ਆ ਰਹੀ ਹੈ। ਜਿਹੜੇ ਕੋਈ ਪੌਦੇ ਰੁਕੇ ਆ, ਉਹ ਵੀ ਨਵੀਂ ਫਟਾਰ ਚੱਕਣੀ ਸਟਾਰਟ ਕਰ ਦਿੱਤੀ ਹੈ। ਤੇ ਝੋਨਾ ਲੱਗੇ ਦਿਨ ਸਾਰੇ ਹਜੇ 23 ਹੋਏ ਆ ਤੇ 23 ਦਿਨ ਦਾ ਕੋਈ ਬਾਹਲੀ ਵੱਡੀ ਝੋਨੇ ਉਮਰ ਨਹੀਂ ਹੁੰਦੀ। ਤੇ ਤੁਸੀਂ ਫਟਾਰ ਦੇਖ ਸਕਦੇ ਹੋ, ਜਦੋਂ ਤੱਕ ਝੋਨੇ ਹਜੇ ਫਟਾਰ ਚੱਲੀ ਜਾਣੀ ਹੈ ਤੇ ਝੋਨੇ ਬਿਲਕੁਲ ਫਸਾ ਦੂ ਝੋਨੇ, ਤੁਸੀਂ ਵੇਖ ਸਕਦੇ ਹੋ।